ਨਸ਼ੇ ਬਹੁਤ ਬੁਰੀ ਚੀਜ਼ ਹੈ ਜਿਹਨ ਕੋਈ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਨੇ ਅੱਜ ਵੀ ਆਪਣੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੇ ਹਨ ਮੈਂ ਇਹੀ ਬੇਨਤੀ ਕਰਦੀ ਆ ਕਿ ਨਸ਼ਿਆਂ ਨੂੰ ਵੱਧ ਤੋਂ ਵੱਧ ਕੇ ਘਟਾਇਆ ਜਾਵੇ ਬੰਦਿਆਂ ਨੂੰ ਜਾਗਰੂਕ ਕੀਤਾ ਜਾਵੇ ਤਾਂ ਜਿਹੜੇ ਵੀ ਨਸ਼ਾ ਕਰਦੇ ਨੇ ਬੱਚਿਆਂ ਦੀ ਪੁਕਾਰ ਸੁਣ ਕੇ ਜ਼ਰੂਰ ਉਹ ਇਸ ਪਾਸੇ ਆਣਗੇ ਕਿ ਇਹ ਤੇ ਨਸ਼ਾ ਹੈ ਕਿ ਕੌਣ ਹੈ ਤਨੂੰ ਇਹ ਕਹਿੰਦਾ ਕਿ ਬਹੁਤ ਜਲਦੀ ਪੰਜਾਬ 'ਚ ਨਸ਼ਾ ਖਤਮ ਹੋਊ ਸਾਡੀ ਪੁਲਿਸ ਪੂਰੀ ਮੁਸਤੈਦ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਨਸ਼ਿਆਂ ਦੇ ਖਿਲਾਫ ਜੰਗ ਨੂੰ ਹੋਰ ਤੇਜ਼ ਕਰ ਦਿੱਤਾ ਤੇ ਰਾਜਪੁਰਾ ਦੇ ਵਿੱਚ ਐਸਜੀਐਮ ਦੀ ਅਗਵਾਈ ਦੇ ਵਿੱਚ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਹੋਈ ਹੈ ਹੈਜ਼ਾਬਰਚ ਦੇ ਸਕੂਲ ਦੇ ਬੱਚਿਆਂ ਨੇ ਬਾਤ ਚੜ ਕੇ ਹਿੱਸਾ ਲਿਆ ਤੇ ਨਸ਼ਾ ਦੇ ਖਿਲਾਫ ਨਾਰੇ ਲਗਾਏ ਨੇ ਰੈਲੀਆਂ ਕੱਢ ਕੇ ਪੰਜਾਬ ਨੂੰ ਬਚਾਉਣ ਦੀ ਅਪੀਲ ਕੀਤੀ ਗਈ ਹੈ ਤਾਂ ਬੱਚਿਆਂ ਦੀ ਆਵਾਜ਼ ਸਿੱਧੀ ਦਿਲ ਤੋਂ ਨਿਕਲ ਰਹੀ ਸੀ ਕਿਉਂਕਿ ਜੇ ਅਸੀਂ ਅੱਜ ਆਪਣੇ ਬੱਚਾ ਨੂੰ ਬਚਾ ਲਈਏ ਤਾਂ ਹੀ ਪੰਜਾਬ ਦਾ ਭਵਿੱਖ ਸੁਰੱਖਿਅਤ ਹੈ ਬੱਚਿਆਂ ਦੀ ਇਹ ਪਕਾਰ ਨਸ਼ਾ ਕਰਨ ਵਾਲਿਆਂ ਦੇ ਲਈ ਵੀ ਇੱਕ ਸਫਾ ਬਣੇਗੀ ਤੇ ਇਸ ਦੇ ਨਾਲ ਹੀ ਰਾਜਪੁਰਾ ਦੀ ਵਿਧਾਇਕ ਮੈਡਮ ਨੀਨਾ ਮਿੱਤਲ ਦਾ ਕਹਿਣਾ ਹੈ ਕਿ ਸਰਕਾਰ ਨੇ ਹੁਣ ਫੈਸਲਾ ਕਰ ਰਿਹਾ ਹੈ ਨਾ ਨਸ਼ਾ ਹੋਣ ਦੇਾਂਗੇ ਨਾ ਤਸਕਰੀ ਜਿਹੜੇ ਲੋਕ ਨਸ਼ੇ ਦੀ ਆਦਤ 'ਚ ਨੇ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾ ਰਿਹਾ ਹੈ ਨਸ਼ਾ ਕਰਨ ਵਾਲਿਆਂ ਤੇ ਕਾਰਵਾਈ ਹੋ ਰਹੀ ਹੈ ਮੁੱਖ ਮੰਤਰੀ ਮਾਨ ਨੇ ਪਿੰਡਾਂ ਦੇ ਸਰਪੰਚਾਂ ਤੱਕ ਨੂੰ ਅਪੀਲ ਕੀਤੀ ਹੈ ਤੁਸੀਂ ਆਪਣੇ ਪਿੰਡ ਦੇ ਲੋਕਾਂ ਨੂੰ ਜਾਗਰੂਕ ਕਰੋ ਜੇ ਕੋਈ ਨਸ਼ਾ ਵੇਚਦਾ ਤਾਂ ਪੁਲਸ ਨੂੰ ਜ਼ਰੂਰ ਦੱਸੋ ਜੇਕਰ ਤੁਹਾਨੂੰ ਡਰ ਹੈ ਤਾਂ ਉਸ ਦੇ ਲਈ ਇੱਕ ਸੁਵਿਧਾ ਵੀ ਇੱਕ ਲੈਟਰ ਬਾਕਸ ਮੇਰੇ ਘਰ ਦੇ ਬਾਹਰ ਲਾਇਆ ਗਿਆ ਬਿਨਾ ਨਾਮ ਲਿਖੇ ਉਸ ਦੇ ਵਿੱਚ ਜਾਣਕਾਰੀ ਪਾ ਦਿਓ ਤੇ ਇਸ ਮੌਕੇ ਰਾਜਪੁਰਾ ਦੇ ਐਸਜੀਐਮ ਤਾਈ ਕੈਨੇਕ ਪੰਜਾਬ ਸਰਕਾਰ ਨੇ ਨਸ਼ਿਆਂ ਦੀ ਰੇੜ ਦੀ ਹੱਡੀ ਨੂੰ ਤੋੜਨ ਦਾ ਮਨ ਬੁਲਾ ਰਿਹਾ ਨਸ਼ਾ ਵੇਚਣ ਵਾਲਿਆਂ ਦੀ ਜਾਇਦਾਦਾਂ ਜ਼ਬਤ ਹੋ ਰਹੀਆਂ ਨੇ ਤੇ ਪੰਜਾਬ ਦੇ ਲੋਕ ਖਾਸ ਕਰਕੇ ਨੌਜਵਾਨ ਹੁਣ ਨਸ਼ਿਆਂ ਦੇ ਪ੍ਰਤੀ ਜਾਗ ਰਹਿ ਨੇ ਤੇ ਬੱਚਿਆਂ ਦੀ ਆਵਾਜ਼ ਇਹ ਉਮੀਦ ਦਿੰਦੀ ਹੈ ਕਿ ਇੱਕ ਦਿਨ ਪੰਜਾਬ ਨਸ਼ਾ ਮੁਕਤ ਜ਼ਰੂਰ ਹੋਵੇਗਾ ਤੇ ਸਾਡੀ ਪੁਲਿਸ ਮੁਸਤੈਦ ਹੈ ਸਾਡੀ ਸਰਕਾਰ ਚੁਸਤ ਹੈ ਤੇ ਪੰਜਾਬ ਦੇ ਲੋਕ ਇਕਜੁੱਟ ਨੇ ਆਕ੍ਰਿਤੀ ਸ਼ਰਮਾ ਕਿਹੜਾ ਸਕੂਲ ਪੁੱਤਰ ਗਵਰਨਮੈਂਟ ਗਰਲਸ ਸੀਨੀਅਰ ਸੈਕੰਡਰੀ ਸਕੂਲ ਰਾਜਪੁਰਾ ਟਾਊਨ ਬੇਟਾ ਤੁਸੀਂ ਅੱਜ ਇੱਥੇ ਨਸ਼ਾ ਵਿਰੋਧ ਮਹਿੰਮ ਸ਼ੁਰੂ ਕੀਤੀ ਹੈ ਉਹਦਾ ਹਿੱ ਕੀ ਕਹਿਣਾ ਚਾਹੁੰਦੇ ਆ ਦੇ ਪ੍ਰਤੀ ਮੈਂ ਅੱਜ ਨਸ਼ਾ ਬਾਰੇ ਹੀ ਦੱਸਣਾ ਚਾਹਨੀ ਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਪੰਜਾਬ 'ਚ ਕਿੰਨਾ ਬੁਰਾ ਹਾਲ ਹੈ ਨਸ਼ਿਆਂ ਲੈ ਕੇ ਮੈਂ ਇਹੀ ਬੇਨਤੀ ਕਰਦੀ ਆ ਕਿ ਨਸ਼ਿਆਂ ਨੂੰ ਵੱਧ ਤੋਂ ਵੱਧ ਕੇ ਘਟਾਇਆ ਜਾਵੇ ਬੰਦਿਆਂ ਨੂੰ ਜਾਗਰੂਕ ਕੀਤਾ ਜਾਵੇ ਅੱਜ ਕੱਲ ਦੇ ਜਿਹੜੀ ਯੁਵਾ ਪੀੜ੍ਹੀ ਹੈ ਉਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਲੱਗ ਰਹੀ ਹੈ ਫੈਸ਼ਨ ਕਰਕੇ ਜਾਂ ਡੀਮੋਟੀਵੇਟ ਹੋ ਕੇ ਮੈਂ ਚਾਹਨੀ ਆ ਕਿ ਉਹਨਾਂ ਨੂੰ ਸਮਝਾਇਆ ਜਾਵੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਨਸ਼ਿਆਂ ਦੇ ਵੱਲ ਨਾ ਜਾਣ ਨਸ਼ਾ ਸਭ ਨੂੰ ਬਰਬਾਦ ਕਰ ਦਿੰਦਾ ਹੈ ਫਿਰ ਤੁਸੀਂ ਬੁੱਤੋ ਇੱਥੇ ਆਏ ਹੁਣ ਤੁਸੀਂ ਆਪਣੇ ਪਿੰਡ ਜਾ ਕੇ ਆਪਣੇ ਪਰਿਵਾਰ ਮੈਂਬਰਾਂ 'ਤੇ ਕੀ ਸੁਨੇਹਾ ਦਿਓਗੇ ਮੈਂ ਸਰ ਮੇਰੇ ਘਰ 'ਚ ਕੋਈ ਵੀ ਨਸ਼ਾ ਨਹੀਂ ਕਰਦਾ ਤੇ ਅਸੀਂ ਨਾਲ ਦੇ ਆਪਣੇ ਪੜੋਸੀਆਂ ਨੂੰ ਵੀ ਇਹੀ ਕਹਿੰਦੇ ਆ ਕਿ ਉਹ ਨਸ਼ਾ ਬੰਦ ਕਰ ਦੇਣ ਤੁਹਾਡੇ ਨਾਲ ਦੇ ਜਿਹੜੇ ਹੋਰ ਪਿੰਡਾਂ ਤੋਂ ਬੱਚੇ ਆਉਂਦੇ ਆ ਹਨ ਉਹ ਵੀ ਕੋਈ ਨਾ ਕੋਈ ਜੇ ਕੋਈ ਨਸ਼ਾ ਕਰਦੇ ਆ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਵੀ ਜਾ ਕੇ ਨੂੰ ਕਰੋਗੇ ਹਾਂਜੀ ਤੈਨੂੰ ਪਤਾ ਇਸ ਗੱਲ ਦਾ ਵੀ ਨਸ਼ਾ ਜਿਹੜਾ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹਾਂਜੀ ਤੁਸੀਂ ਇਸ ਤਰ੍ਹਾਂ ਦੇ ਮਾਟੋ ਫਿਰ ਪਿੰਡਾਂ ਦੇ ਵਿੱਚ ਜਾ ਕੇ ਵੀ ਚਪਕਾਓਗੇ ਜਿਹੜੇ ਹੱਥ ਫੜੇ ਹੋਏ ਆ ਇਹ ਹਾਂਜੀ ਚਪਕਾਵਾਂਗੇ ਸਰ ਮੈਂ ਸਿਰ ਮੈਂ ਤੇ ਮੇਰੇ ਪਾਪਾ ਮੇਰੇ ਪਾਪਾ ਸਰ ਬਹੁਤ ਇਹ ਨਸ਼ਾ ਵਾਰੇ ਦੱਸਦੇ ਆ ਉਹਨਾਂ ਨੇ ਇੱਕ ਦੋ ਲੈਕਚਰਸ ਵੀ ਅਟੈਂਡ ਕੀਤੇ ਆ ਪਿੰਡ ਦੇ ਵਿੱਚ ਕੀ ਤੁਹਾਡੇ ਬੇਟਾ ਕੀ ਪਾਪਾ ਕੀ ਕਰਦੇ ਆ ਡਾਕਟਰ ਆ ਸਰ ਅੱਛਾ ਇਹ ਤਾਂ ਦੁਨੀਆ ਦੁਨੀਆ ਕੰਮ ਵੀ ਕਰਦੇ ਹੁਣ ਹਾਂਜੀ ਤੇ ਪੁੱਤਰ ਸਾਰੇ ਸਮੂਹ ਜਿਹੜੇ ਦੇਸ਼ ਦੇ ਬੱਚੇ ਹੈਗੇ ਆ ਮੈਂ ਕੀ ਸੰਦੇਸ਼ ਦੇਣਾ ਚਾਹੁੰਦਾ ਹਾਂ ਐਂਡ ਚ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਨੀ ਆ ਵੀ ਉਹ ਨਸ਼ਿਆਂ ਤੋਂ ਹਟ ਕੇ ਆਪਣੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ ਤੇ ਉਹ ਜਿਹੜੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ ਉਸ ਦੇ ਵਿੱਚ ਜੀ ਤੋੜ ਮਿਹਨਤ ਕਰਨ ਤੇ ਉਸ ਐਗਜ਼ਾਮ ਨੂੰ ਕਰੈਕ ਕਰਨ ਸਰ ਤੁਸੀਂ ਕਿੱਥੇ ਬੈਠੇ ਹੋਏ ਹੋ ਮੇਰੇ ਪਾਸ ਸਰ ਨਾਨ ਮੈਡੀਕਲ ਹੈ ਹਾਂਜੀ ਮਤਲਬ ਇੰਜੀਨੀਅਰ ਬਣਨਾ ਚਾਹੁੰਦਾ ਜਿਆ ਸੁਬਨਾ ਨਹੀਂ ਸਰ ਮੈਂ ਆਰਮੀ ਚ ਜਾਣਾ ਦੇ ਦੇ ਆਰਮੀ ਜੀ ਵੈਰੀ ਗੁੱਡ ਪੁੱਤਰ ਇਹ ਸਰਕਾਰੀ ਸਕੂਲਾਂ ਦੇ ਬੱਚੇ ਐ ਬਹੁਤ ਨਾਂ ਚਮਕਾ ਰਹੇ ਤੁਸੀਂ ਸਰਕਾਰੀ ਸਕੂਲ ਦਾ ਨਾਂ ਚਮਕਾਉਂਗੇ ਹਾਂਜੀ ਸਾਡੇ ਪੰਜਾਬ ਵਿੱਚ ਅਸੀਂ ਇੱਥੇ ਤਾਂ ਇਕੱਠੇ ਹੋਏ ਆ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਰਹਿ ਸਕੇ ਅਸੀਂ ਇੱਥੇ ਪੂਰੀ ਰੈਲੀ ਢਵਾਈ ਹੈ ਤਾਂ ਕਿ ਸਾਡੇ ਸਾਰੇ ਸਕੂਲ ਆਏ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਸਕੀਏ ਤਾਂ ਸਕੇਣਾ ਚਾਹੁੰਦੇ ਆ ਆ ਮਿਲ ਕੇ ਅਭਿਆਨ ਚਲਾਈਏ ਨਸ਼ਾ ਮੁਕਤ ਪੰਜਾਬ ਬਣਾਈਏ ਅਸੀਂ ਆਪਣੇ ਕਰੇ ਜਾਈ ਕਿਸ ਨੇ ਦੇਵੋਗੇ ਆਪਣੇ ਪਰਿਵਾਰ ਦੇ ਮੈਂਬਰ ਕੋਈ ਵੀ ਨਸ਼ਾ ਨਾ ਕਰੇ ਨਸ਼ਾ ਨਾ ਸਾਡੀ ਲਾਈਫ ਪਰ ਬਦਲ ਹੋ ਸਕਦੀ ਹੈ ਸਾਡੀ ਆਸ ਬਣ ਸਾਡੇ এনवायरमेंट ਚ ਪੂਰਾ ਫਰ ਐਂਡ ਫਰ ਪਰ ਹੈ ਤੇ ਇਸ ਕਰਕੇ ਅਸੀਂ ਆਣਾ ਤੇ ਨਹੀਂ ਹੋਂਦੇ ਕਿ ਇਸ ਕਰਕੇ ਅੱਜ ਅਸੀਂ ਐਵੇਂ ਰੈਲੀ ਕੱਢਣ ਆਏ ਆ ਚਾਰਟਸ ਬਣਾਏ ਨੇ ਤੇ ਸਾਰੇ ਸਕੂਲ ਦੇ ਬੱਚੇ ਇੱਥੇ ਇਕੱਠੇ ਹੋਏ ਨੇ ਤੈਨੂੰ ਪਤਾ ਬੱਚੇ ਜਿਹੜੇ ਨਸ਼ੇ ਹੈਗੇ ਇਹ ਜ਼ਿੰਦਗੀ ਦਾ ਨਾਸ਼ ਕਰ ਦਿੰਦੇ ਆ ਹਾਂਜੀ ਨਸ਼ੇ ਬਹੁਤ ਬੁਰੀ ਚੀਜ਼ ਹੈ ਇਹ ਕੋਈ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਨੇ ਅੱਜ ਕੋਈ ਆਪਣੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੇ ਹਨ ਤਾਂ ਕਿ ਅਸੀਂ ਅੱਜ ਅਸੀਂ ਤਾਂ ਬੱਚੇ ਇਕੱਠੇ ਹੋਏ ਆਂ ਕਿ ਬੱਚੇ ਸਾਰੇ ਇਹ ਸੰਕਲ ਸਾਡੀ ਸੁਣਨ ਜ਼ਰੂਰ ਸਾਡਾ ਜਿਹੜਾ ਨਸ਼ਾ ਹੈ ਉਹ ਛੱਡ ਸਕਦੇ। ਤੇ ਬੱਚੇ ਜਿਹੜੇ ਤੁਹਾਡੇ ਸਕੂਲ ਦੇ ਬਾਕੀ ਬੱਚੇ ਐ ਉਹਨਾਂ ਤੁਸੀਂ ਕੀ ਸੰਦੇਸ਼ ਦਵੋਗੇ ਜਾ ਕੇ? ਉਹਨਾਂ ਨੂੰ ਅਸੀਂ ਇਹ ਸੰਦੇਸ਼ ਦਵਾਵਾਂਗੇ ਕਿ ਨਸ਼ਾ ਨਾ ਕਰੋ। ਨਸ਼ਾ ਬਹੁਤ ਬੁਰੀ ਚੀਜ਼ ਹੈ। ਨਸ਼ੇ ਨਾਲ ਸਾਰਿਆ ਤੇ ਘਰ ਖਰਾਬ ਹੋ ਸਕਦੇ ਨੇ ਸਾਡੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਨਸ਼ੇ ਨਾਲ ਸਾਰਿਆਂ ਦੇ ਲੈ ਕੇ ਬੁਰਾ ਪ੍ਰਭਾਵ ਪੈ ਰਿਹਾ। ਸਾਡੇ এনवायरमेंट ਖਰਾਬ ਹੋ ਰਿਹਾ। ਸਾਡੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ। ਬੱਚੇ ਨਾਂ ਕੀ ਹੈ ਤੇ ਕਿਹੜਾ ਸਕੂਲ ਹੈ? ਬਵਨਦੀਪਪੁਰ ਐ। ਜਿਹੜੀ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ 'ਤੇ ਦੇ ਚੇਲੀ ਹੋਈ ਹੈ। ਅੱਜ ਉਸ ਦੇ ਤਹਿਤ ਐਸ.ਡੀ.ਐਮ ਸਾਹਿਬ ਦੀ ਅਗਵਾਈ ਹੇਠ ਆਜਪੁਰਾ ਵਿੱਚ ਨਸ਼ਿਆਂ ਦੇ ਵਿਰੁੱਧ ਇੱਥੇ ਜੰਗ ਛੇੜੀ ਗਈ ਹੈ ਜਿਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚੇ ਨੇ ਕਿਉਂਕਿ ਮੈਂ ਕਹਿੰਦੀ ਹਾਂ ਵੀ ਬੱਚਿਆਂ ਦੀ ਪੁਕਾਰ ਜਿਵੇਂ ਕਹਿੰਦੇ ਵੀ ਰੱਬ ਵੀ ਜਲਦੀ ਸੁਣਦਾ ਹੈ ਤਾਂ ਜਿਹੜੇ ਵੀ ਨਸ਼ਾ ਕਰਦੇ ਨੇ ਬੱਚਿਆਂ ਦੀ ਪੁਕਾਰ ਸੁਣ ਕੇ ਜ਼ਰੂਰ ਉਹ ਇਸ ਪਾਸੇ ਆਣਗੇ ਕਿ ਅਸੀਂ ਨਸ਼ਾ ਇੱਕ ਕੋਣ ਹੈ ਨਸ਼ੇ ਨੂੰ ਛੱਡਿਏ ਕਿਉਂਕਿ ਜੇ ਨਸ਼ਾ ਪੰਜਾਬ ਚੋਂ ਖਤਮ ਹੋਊਗਾ ਤਾਂ ਹੀ ਸਾਡਾ ਪੰਜਾਬ ਤਰੱਕੀ ਕਰੂਗਾ ਪਹਿਲਾਂ ਨਾਲੋਂ ਬਹੁਤ ਨਸ਼ੇ ਰਾਮੀਂ ਪੰਜਾਬ ਕਰਕੇ ਆਦੀ ਮੈਂ ਵਿਚਾਰ ਰਹੀ ਹੈ ਨਸ਼ਾ ਵੇਚਣ ਵਾਲੇ ਤਸਕਰ ਖੜੇ ਜਾ ਰਹੇ ਨੇ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਹਸਪਤਾਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਟਰੀਟਮੈਂਟ ਕਰਵਾਇਆ ਜਾ ਸਕੇ ਪੰਜਾਬ ਸਰਕਾਰ ਦਿਨੋਂ ਜਾਣ ਨਾਲ ਲੱਗੀ ਹੋਈ ਹੈ ਜਿਹੜਾ ਨਸ਼ਾ ਪਿਛਲੀਆਂ ਸਰਕਾਰਾਂ ਨੇ ਜਿਵੇਂ ਤੁਹਾਨੂੰ ਵੀ ਪਤਾ ਵੀ ਅਕਾਲੀ ਦਰਬ ਨੇ ਨਸ਼ਾ ਸ਼ੁਰੂ ਕੀਤਾ ਸੀਗਾ ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਉਹਨਾਂ ਦੇ ਨਾਲ ਉਸ ਦੇ ਹਿੰਮਤ ਦੇ ਵਿੱਚ ਸਾਥ ਦਿੱਤਾ ਉਹਨਾਂ ਨੇ ਕੋਈ ਨਸ਼ਾ ਉਤਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਜਿਹੜੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਾ ਛੋੜੋ ਮਹਿੰਚੋੜੀ ਨਸ਼ਾ ਮੁਕਤ ਪੰਜਾਬ ਕੀਤਾ ਤੇ ਉਹ ਚ ਬੱਚੇ ਪੂਰਾ ਅੱਜ ਭਾਗ ਲੈ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਪੰਜਾਬ ਚ ਨਸ਼ਾ ਖਤਮ ਹੋਜੂ ਸਾਡੀ ਪੁਲਿਸ ਪੂਰੀ ਮੁਸਤੈਦ ਹੈ ਔਰ ਜਿੱਥੇ ਵੀ ਪਤਾ ਚਲਦਾ ਹੈ ਨਸ਼ਿਆਂ ਦਾ ਤਾਂ ਉਥੇ ਲੋਕਾਂ ਨੂੰ ਜਾ ਕੇ ਉਥੇ ਉਹਨਾਂ ਦੇ ਕੰਮ ਹੀ ਕੀਤਾ ਜਾਂਦਾ ਹੈ ਕਿੰਨਾ ਕਿ ਇਹਦਾ ਹੋਗਾ ਮੈਂ ਜਦੋਂ ਇਹ ਤੁਹਾਨੂੰ ਕੰਮ ਹੀ ਕਰ ਲਈਏ ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਹੈ ਨਸ਼ਾ ਤਸਕਰ ਡਰਨ ਲੱਗ ਗਿਆ ਹੈ ਜਿੱਤ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੱਥੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਪੀਲਾ ਪੰਜਾ ਵੀ ਫੇਰਿਆ ਜਾ ਰਿਹਾ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜਬਤ ਕੀਤੀਆਂ ਜਾ ਰਹੀਆਂ ਹੈ ਪਹਿਲਾਂ ਉਹਨਾਂ ਨੂੰ ਬਿਲਕੁਲ ਛੂਟ ਸੀ ਜੋ ਕਰਨਾ ਕਰੋ ਪਰ ਜਦੋਂ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ ਬਹੁਤ ਸਾਰੇ ਨਸ਼ਾ ਤਸਕਰ ਤਾਂ ਭਾਗੀ ਹੋਏ ਨੇ ਪੁਲਿਸ ਨੂੰ ਵੀ ਸ਼ਿਕਾਇਤ ਪੁਲਿਸ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਕਿ ਅਸੀਂ ਜਿਹੜਾ ਵਿਚਾਰਾਂ ਲਿਆ ਕੇ ਮਤੋੜਾ ਉਹਦਾ ਨਸ਼ਾ ਕਰਦਾ ਹੈ ਉਹਨੂੰ ਨਹੀਂ ਫੜਨਾ ਜਿਹੜੇ ਮਗਰ ਮੱਛੇ ਜਿਹੜੇ ਲਿਆ ਕੇ ਨਸ਼ਾ ਵੇਚਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਇਸ ਤਹਿਤ ਅਸੀਂ ਪਿੰਡਾਂ ਦੇ ਸਰਪੰਚਾਂ ਨੂੰ ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਕਿਹੜਾ ਕੌਣ ਨਸ਼ਾ ਵੇਚਦਾ ਹੈ ਇੰਨੇ ਲੋਕਾਂ ਨੂੰ ਇੰਨੇ ਲੋਕਾਂ ਨੂੰ ਪਤਾ ਨਹੀਂ ਕਿ ਤੁਸੀਂ ਪੁਲਿਸ ਨੂੰ ਦੱਸੋ ਜੇ ਕਈ ਲੋਕ ਕਹਿੰਦੇ ਜੇ ਅਸੀਂ ਪੁਲਿਸ ਨੂੰ ਨਹੀਂ ਦੱਸਦੇ ਵੀ ਸਾਡਾ ਨਾਮ ਸਾਹਮਣੇ ਆ ਗਿਆ ਤੁਹਾਨੂੰ ਡਰ ਲੱਗਦਾ ਹੈ ਨੇ ਆਪਣੇ ਵੱਲੋਂ ਵੀ ਅਪੀਲ ਕਰਦੀ ਆ ਤੁਸੀਂ ਸਾਨੂੰ ਦੱਸੋ ਸਾਨੂੰ ਨਹੀਂ ਰਹਿਣਾ ਚਾਹੁੰਦੇ ਮੇਰੇ ਘਰ ਦੇ ਬਾਹਰ ਇੱਕ ਲੈਟਰ ਬਾਕਸ ਲੱਗਿਆ ਪੇਪਰ ਤੇ ਲਿਖੇ ਆਪਦੇ ਪਿੰਡ ਦਾ ਆਪਦੇ ਏਰੀਏ ਦਾ ਨਾਮ ਜਿਹੜਾ ਨਸ਼ਾ ਵੇਚਦਾ ਹੈ ਉਹਦਾ ਨਾਮ ਲਿਖ ਕੇ ਉੱਥੇ ਪਾ ਦਿਓ ਤੁਹਾਡਾ ਨਾਮ ਬਿਲਕੁਲ ਨਹੀਂ ਪੈਗਾਮ ਜਿਹੜਾ ਹੈ ਵੱਡਾ ਕੰਗਨਾਗਰ ਮਾਯੋਦਾਰ ਕਰਮੀ ਆਯੋਜਕ ਹਾਂ ਉਹਦੇ ਲਈ ਅਸੀਂ ਕੱਲ ਦਾ ਕੰਗਲ ਮਾਰਚ ਰੱਖਿਆ ਹੈ ਬਹੁਤ ਨਿੰਦਨੀ ਹੈ ਜੋ ਹੁਲੀਏ ਕੱਟਣਾ ਬਹੁਤ ਨਿੰਦਨੀ ਹੈ ਕਿਉਂਕਿ ਦੇਖੋ ਕਹਿੰਦੇ ਜਿਹੜੇ ਅੰਤਖਵਾਦੀ ਹੁੰਦੇ ਨੇ ਉਹਨਾਂ ਦਾ ਕੋਈ ਯਾਦ ਤਰੰ ਨਹੀਂ ਬਣਦਾ ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਉੱਥੇ ਇਹ ਚੈੱਕ ਕਰਕੇ ਕਿ ਕਿਹੜੇ ਹਿੰਦੂ ਹੈ ਉਹਨਾਂ ਨੂੰ ਮਾਰ ਰਿਹਾ ਜੀ ਮੈਂ ਹਮ ਤਾਂ ਸਾਡੇ ਪੀਐਮ ਸਾਹਿਬ ਨੂੰ ਵੀ ਅਪੀਲ ਕਰਦੀ ਹਾਂ ਮੋਦੀ ਜੀ ਨੂੰ ਜਿਹੜੇ ਕਹਿੰਦੇ ਵੀ ਭਾਰਤ ਇੱਕ Hindu ਰਾਸ਼ਟਰ ਹੈ ਜੇ ਉੱਥੇ ਹਿੰਦੂ ਸੇਫ ਨਹੀਂ ਹੈ ਤਾਂ Hindu ਰਾਸ਼ਟਰ ਕਿੱਥੇ ਹੈ ਇਹ ਸਾਨੂੰ ਮੋਦੀ ਜੀ ਤੋਂ ਪੂਰੀ ਉਮੀਦ ਹੈ ਕਿ ਇਸ ਦੀ ਜਰੂਰ ਇਹਦਾ ਬਦਲਾ ਨਿੱਤਾ ਜਾਊਗਾ ਅਤੇ ਕਾਰਵਾਈ ਹੋਊਗੀ ਜਿਨ੍ਹਾਂ ਲੋਕਾਂ ਨੇ ਇਹ ਅਟੈਕ ਕੀਤਾ ਹੈ ਕੀ ਤੁਸੀਂ ਦੇਖੋ ਉਹ ਇੱਕ ਬਚਾਰੇ 6 ਮਹੀਨੇ 6 ਦਿਨ ਹੋਏ ਸੀ ਜਿਨ੍ਹਾਂ ਦੀ ਸ਼ਾਦੀ ਹੋਈ ਸੀ ਉਹਨਾਂ ਬੱਚਿਆਂ ਤੇ ਕੀ ਮੰਨਤੇ ਬਜ਼ੁਰਗ ਵੀ ਤਾਂ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲੂਗੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਰਵਾਈ ਵੀ ਏਦਾਂ ਦੀ ਹੋਣੀ ਚਾਹੀਦੀ ਹੈ ਕਿ ਬਾਅਦ ਵਿੱਚ ਵੀ ਕੋਈ ਹਿੰਮਤ ਨਾ ਕਰ ਸਕੇ ਅਜਿਹਾ ਬੰਦ ਕਰ ਜਾਵੇ ਜਿਵੇਂ ਜਿਹੜੇ ਬਗੇ ਆ ਤੇ ਦਾਅਵਾ ਕਰਦਾ ਹੈ ਕਿ ਅੱਜ ਨਾਲ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ ਬਿਲਕੁਲ ਜੀ ਜੇ ਬੱਚੇ ਨਸ਼ੇ ਤੋਂ ਜਾਗਰੂਕ ਹੋਣਗੇ ਤਾਂ ਹੀ ਉਹ ਵੱਡੇ ਅੱਗੇ ਨਾਲ ਜਾਗਰੂਕ ਹੋਣਗੇ ਅੱਜ ਇੱਕ ਛੋਟਾ ਬੱਚਾ ਅਪੀਲ ਕਰਦਾ ਹੈ ਕਿ ਦੀ ਮੰਨ ਤੇ ਵੀ ਆਂਦਾ ਕਿ ਵੀ ਮੈਂ ਕੋਈ ਗਲਤ ਕੰਮ ਕਰ ਰਿਹਾ ਜਿਹੜੇ ਬੱਚੇ ਕਹਿ ਰਹੇ ਆ ਬੱਚਿਆਂ ਦੀ ਤਾਂ ਰੱਬ ਵੀ ਸੁਣਦਾ ਤਾਂ ਮੈਨੂੰ ਪੂਰੀ ਉਮੀਦ ਹੈ ਬੜੇ ਵੀ ਸੁਣਨਗੇ ਜਿਹੜੇ ਨਸ਼ਿਆਂ ਦੇ ਆਦੀ ਹੈ ਬੱਚਿਆਂ ਦੀ ਅਪੀਲ ਸੁਣ ਕੇ ਨਸ਼ਾ ਮੁਕਤ ਪੰਜਾਬ ਜ਼ਰੂਰ ਬਣਾਉਣਾ ਮੈਂ ਨੂੰ ਸਿਰ ਲਾਈਵ ਕਰ ਰਿਹਾ ਅੱਗੇ ਨੂੰ ਅਭਿਆਨ ਚਾਈ ਲੋਗੇ ਬਿਲਕੁਲ ਜੀ ਬਿਲਕੁਲ ਅਸੀਂ ਜਿੰਨਾਂ ਚਿਰ ਇਦਾਂ ਦੇ ਅਭਿਆਨ ਕਰਦੇ ਰਵਾਂਗੇ ਪੁਲਿਸ ਸਾਹਿਬ ਦੀ ਕਾਰਵਾਈ ਕਰਦੀ ਰਹੂਗੀ ਜਦੋਂ ਪੰਜਾਬ ਬਿਲਕੁਲ ਨਸ਼ਿਆਂ ਤੋਂ ਸਾਫ਼ ਹੋ ਜਾਵੇ ਐਸੀਐਮ ਸਾਹਿਬ ਅਕਸਰ ਅੱਜ ਇਸੇ ਸਨਮਾਨਯੋਗ ਐਮ.ਐਲ.ਏ ਸਾਹਿਬ ਜੀ ਵੱਲੋਂ ਇਹ ਰੈਲੀ ਕੀਤੀ ਜਿੰਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ ਇਹਨੂੰ ਪਰਵਾਹ ਹੰਗਾਰਾ ਮਿਲਿਆ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਇਸ ਮੂਹਿੰਮ ਦੇ ਵਿੱਚ ਹਿੱਸਾ ਪਾਈਏ ਤੇ ਪੰਜਾਬ ਸਰਕਾਰ ਦੇ ਨਸ਼ਾ ਵਿਰੁੱਧ ਦੇ ਵਿੱਚ ਹਿੱਸਾ ਪਾਉਂਦੇ ਹੋਏ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਸਰ ਇਹ ਜੀ ਬੱਚਿਆਂ ਨੂੰ ਕੀ ਕਿਹਾ ਗਿਆ ਜਿਸ ਦਾ ਵਾਸਤੇ ਆ ਇਹਦੇ ਕਿਸੇ ਵੀ ਨਸ਼ਾ ਬਰੁੱਧ ਸਕੀਮ ਦੇ ਤਿੰਨ ਪਹਿਲੂ ਹੁੰਦੇ ਆ ਇੱਕ ਪਹਿਲੂ ਹੁੰਦਾ ਪ੍ਰੀਵੈਂਸ਼ਨ ਦਾ ਜੇ ਬੱਚਿਆਂ ਤੋਂ ਆਪਾਂ ਦੇਖੀਏ ਤਾਂ ਬੱਚਾ ਨੂੰ ਆਪ ਵੀ ਜਾਗਰੂਕ ਕਰਤਾ ਕਿ ਆਪਾਂ ਨਸ਼ਾ ਵੱਲ ਨਹੀਂ ਜਾਣਾ ਦੂਸਰਾ ਪਹਿਲੂ ਇਹ ਹੁੰਦਾ ਕਿ ਉਹਨੂੰ ਛੱਡਣਾ ਹੈ ਤੇ ਉਹਦੇ ਲਈ ਇਲਾਜ ਲੈਣਾ ਹੈ ਤੇ ਤੀਸਰਾ ਉਹਦੇ ਟ੍ਰੀਟਮੈਂਟ ਤੋਂ ਬਾਅਦ ਉਹਦੇ ਤੇ ਰਿਟਰੀਟ 'ਤੇ ਉੱਥੇ ਰਹਿਣਾ ਬੱਚਿਆਂ ਦੀ ਕੀਤੀ ਅਪੀਲ ਦੂਹਾ ਵਰਤ ਤੇ ਹੋਟ ਹੋਰਾ ਤੇ ਬੜਾ ਅਸਰ ਦੂਹਾ ਅਸਰ ਪਉਂਦੀ ਹੈ ਇਸ ਕਰਕੇ ਬੱਚਾ ਦੀ ਮੁਸ਼ਕਲ ਹੈ ਸਰ ਜੀ ਮੈਂ ਸਕੂਲਾਂ ਕੀਤਾ ਜੀ ਕਿ ਉਹਨਾਂ ਨਾਲ ਸਮੇਂ ਤੇ ਯੂਨੀਵਰਸਿਟੀ ਕਾਲਜ ਆਈਡੀ ਵੀ ਜਾਰੀ ਕਰਵਾ ਹਾਂਜੀ ਬਿਲਕੁਲ ਇਹਦੇ ਜਿਵੇਂ ਵੱਖ-ਵੱਖ ਸਕੂਲਾਂ ਕਾਲਜਾਂ ਦੇ ਨਾਲ ਵੀ ਤਾਲਮਿਲ ਕਰਕੇ ਇਸ ਅਭਿਆਨ ਨੂੰ ਹੋਰ ਅੱਗੇ ਵਧਾਇਆ ਜਾ ਰਿਹਾ ਹੈ